ਫਿਲੋਰ ਨੂਰ ਮਹਿਲ ਰੋਡ ਤੇ ਐਕਸੈਸ ਬੈਂਕ ਦੇ ਸਾਹਮਣੇ ਝਾਂਡੇ ਬੱਸ ਕੰਪਨੀ ਦੀ ਬੱਸ ਨੇ ਕੀਆ ਗੱਡੀ ਅਤੇ ਮੋਟਰਸਾਈਕਲ ਨੂੰ ਮਾਰੀ ਟੱਕਰ, ਹੋਇਆ ਭਾਰੀ ਨੁਕਸਾਨ। ਯਤਨ ਦੱਸੀਏ ਕਿ ਸਵੇਰੇ ਸਵਾ ਨੌ ਵਜੇ ਦੇ ਕਰੀਬ ਨਕੋਦਰ ਸਾਈਡ ਤੋਂ ਆ ਰਹੀ ਝਾਂਡੇ ਬੱਸ ਕੰਪਨੀ ਦੀ ਬੱਸ ਨੇ ਓਵਰ ਸਪੀਡ ਹੋਣ ਕਰਕੇ ਇੱਕ ਅੱਗੇ ਜਾ ਰਹੀ ਕੀਆ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਨੂੰ ਚੁੱਕ ਕੇ ਉਹ ਐਕਸੈਸ ਬੈਂਕ ਦੇ ਸਾਹਮਣੇ ਚ- ਜਾ ਸੁੱਟਿਆ ਤੇ ਮੂਹਰੇ ਖੜੇ ਨਵੇਂ ਹੀ ਸੁਪਰ ਸਪਲੈਂਡਰ ਮੋਟਰਸਾਈਕਲ ਨੂੰ ਵੀ ਟੱਕਰ ਮਾਰ ਦਿੱਤੀ ਤੇ ਉਹ ਵੀ ਕਾਫੀ ਨੁਕਸਾਨਿਆ ਗਿਆ। ਮੌਕੇ ਤੇ ਅੱਖੀਂ ਦੇਖਣ ਵਾਲੇ ਲੋਕਾਂ ਨੇ ਦੱਸਿਆ ਕਿ ਬੱਸ ਦੀ ਓਵਰ ਸਪੀਡ ਹੋਣ ਕਰਕੇ ਇਹ ਸਾਰਾ ਹਾਦਸਾ ਵਾਪਰ ਗਿਆ। ਉਧਰ ਕੀਆ ਗੱਡੀ ਦੇ ਮਾਲਕ ਜਸਪਾਲ ਸਿੰਘ ਨੇ ਦੱਸਿਆ ਕਿ ਮੈਂ ਪਿੰਡ ਮਹੀਮਾ ਦਾ ਰਹਿਣ ਵਾਲਾ ਹਾਂ ਤੇ ਮੈਨੂੰ ਅਜੇ ਦੋ ਮਹੀਨੇ ਹੀ ਹੋਏ ਹਨ ਗੱਡੀ ਲੈ ਕੇ ਆਏ ਨੂੰ ਤੇ ਅੱਜ ਉਸ ਦੀ ਪਹਿਲੀ ਸਰਵਿਸ ਸੀ ਤੇ ਮੈਂ ਉਸ ਦੀ ਸਰਵਿਸ ਕਰਵਾਉਣ ਲਈ ਲੁਧਿਆਣੇ ਜਾ ਰਿਹਾ ਸੀ ਕਿ ਰਾਸਤੇ ਵਿੱਚ ਇਹ ਅ, ਹਾਦਸਾ ਹੋ ਗਿਆ। ਉਸਨੇ ਕਿਹਾ ਹੈ ਕਿ ਮੇਰੇ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਹੈ ਤੇ ਉਧਰ ਬੱਸ ਡਰਾਈਵਰ ਨੇ ਕਿਹਾ ਹੈ ਕਿ ਇਹ ਸਾਰਾ ਗੱਡੀ ਵਾਲੇ ਦਾ ਹੀ ਕਸੂਰ ਹੈ, ਇਸ ਨੇ ਰੋਂਗ ਸਾਈਡ ਤੇ ਗੱਡੀ ਮੋੜਤੀ। ਲੇਕਿਨ ਮੌਕੇ ਤੇ ਲੋਕਾਂ ਦੇ ਦੱਸਣ ਮੁਤਾਬਕ ਇਹ ਸਾਰਾ ਬੱਸ ਵਾਲੇ ਦਾ ਕਸੂਰ ਦੱਸਿਆ ਗਿਆ।
ਭਾਜੀ, ਕੀ ਨਾਮ ਆ ਤੁਹਾਡਾ?
ਹਰਦੀਪ ਸਿੰਘ।
ਭਾਜੀ, ਜਿਹੜੇ ਝਾਂਡੇ ਬੱਸ ਹੈਗੀ ਤੁਹਾਡੀ ਆ?
ਹਾਂਜੀ ਹਾਂਜੀ।
ਤੁਸੀਂ ਡਰਾਈਵਰ ਆ, ਕੰਡਕਟਰ ਸਰ?
ਡਰਾਈਵਰ।
ਇਹ ਸਰ ਐਕਸੀਡੈਂਟ ਕਿੱਦਾਂ ਹੋਇਆ ਭਾਜੀ ਇਹ?
ਇਹ ਭਾਜੀ ਮੋਹਰੇ ਆਉਂਦੇ ਇਹਨਾਂ ਨੇ ਦੇਖਿਆ ਨਹੀਂ ਕੁਝ, ਬ੍ਰੇਕ ਮਾਰ ਕੇ ਗੱਡੀ ਇੱਧਰ ਨੂੰ ਵੱਟ ਲਈ ਇੱਕ ਸਾਈਡ।
ਦੋਨੇ ਇੱਕ ਸਾਈਡ ਤੋਂ ਆ ਰਹੇ ਸੀ?
ਹਾਂਜੀ ਹਾਂਜੀ, ਦੋਨੋਂ ਇੱਕ ਸਾਈਡ।
ਓਕੇ, ਤੇ ਕਾਰ ਵਾਲੇ ਦੀ ਗਲਤੀ ਆ ਇਹ?
ਹਾਂਜੀ ਹਾਂਜੀ, ਨਾ ਇਸ਼ਾਰਾ ਲਾਇਆ ਨਾ ਕੁਛ ਨਹੀਂ, ਫੇਰ ਵੀ ਬਚਾਉਂਦੇ ਬਚਾਉਂਦੇ ਨੇ ਸਵਾਰੀਆਂ, ਫੇਰ ਵੀ ਮਗਰ ਆਣ ਕੇ ਲੱਗ ਗਏ।
ਕੋਈ ਸੱਟ ਪੇਟ ਤੇ ਨਹੀਂ ਲੱਗੀ ਕਿਸੇ?
ਨਹੀਂ ਨਹੀਂ ਨਹੀਂ, ਕਿਸੇ ਦੇ ਨਹੀਂ।
ਗੱਡੀ ਡੈਮੇਜ ਹੋ ਗਈ ਨਾ?
ਹਾਂਜੀ ਹਾਂਜੀ।
ਓਕੇ, ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।